ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੁਖਮਨੀ ਸਾਹਿਬ ਗਉੜੀ ਸੁਖਮਨੀ ਮਹੱਲਾ ਪੰਜਵਾਂ। ਸ਼ਲੋਕ। ਦੀਨ ਦਰਦ ਦੁਖ ਭੰਜਨਾ ਘਟ ਘਟ ਨਾਥ ਅਨਾਥ। ਹੇ ਦੀਨਾਂ ਤੇ ਦੁੱਖ ਦੇ ਦਰਦ ਨਾਸ਼ ਕਰਨ ਵਾਲੇ, ਹਰੇਕ ਸਰੀਰ ਵਿੱਚ ਪੂਰਨ ਨਿਆਸਰਿਆਂ ਦੇ ਆਸਰੇ। ਸਰਨ ਤੁਹਾਰੀ ਆਇਓ ਨਾਨਕ ਕੇ ਪ੍ਰਭ ਸਾਥ। ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ, ਆਪ ਪ੍ਰਭੂ ਮੇਰੇ ਸੰਗ ਸਾਥ ਹੋ। ਅਸ਼ਟਪਦੀ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੈ ਸੰਗ ਸਹਾਈ। ਜਿੱਥੇ ਮਾਤਾ, ਪਿਤਾ, ਪੁੱਤਰ ਤੇ ਭਾਈ ਨਹੀਂ, ਹੇ ਮਨ, ਉੱਥੇ ਤੇਰੇ ਨਾਲ ਨਾਮ ਸਹਾਈ ਹੋਵੇਗਾ। ਜਹ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੈ ਚਲੈ। ਜਿੱਥੇ ਅਤੀ ਡਰਾਉਣੇ ਜਮਦੂਤ ਜੀਵਾਂ ਨੂੰ ਦਲਦੇ ਹਨ, ਉੱਥੇ ਕੇਵਲ ਇੱਕ ਨਾਮ ਹੀ ਤੇਰੇ ਨਾਲ ਚੱਲੇਗਾ। ਜਹ ਮੁਸਕਲ ਹੋਵੈ ਅਤਿ ਭਾਰੀ, ਹਰਿ ਕੋ ਨਾਮ ਖਿਨ ਮਾਹਿ ਉਧਾਰੀ। ਜਿੱਥੇ ਤੈਨੂੰ ਬਹੁਤ ਭਾਰੀ ਔਖਿਆਈ ਹੋਵੇਗੀ, ਹਰੀ ਦਾ ਨਾਮ ਇੱਕ ਛਿਣ ਵਿੱਚ ਬਚਾ ਲਵੇਗਾ। ਅਨਿਕ ਪੁੰਨ ਚਰਨ ਕਰਤ ਨਹੀਂ ਤਰੈ, ਹਰਿ ਕੋ ਨਾਮ ਕੋਟਿ ਪਾਪ ਪਰਹਰੈ। ਅਨੇਕਾਂ ਪ੍ਰਾਸ਼ਚਿਤ ਕਰਕੇ ਪਾਪਾਂ ਤੋਂ ਤਰਿਆ ਨਹੀਂ ਜਾਂਦਾ, ਹਰੀ ਦਾ ਇੱਕ ਨਾਮ ਕਰੋੜਾਂ ਪਾਪਾਂ ਨੂੰ ਨਾਸ਼ ਕਰ ਦਿੰਦਾ ਹੈ। ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੂਖ ਘਨੇਰੇ। ਹੇ ਮੇਰੇ ਮਨ, ਗੁਰਾਂ ਦੁਆਰੇ ਨਾਮ ਨੂੰ ਜਪੋ, ਬਹੁਤ ਸੁੱਖ ਪਵੇਗਾ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰਿ ਕਾ ਨਾਮ ਜਪਤ ਹੋਏ ਸੁਖੀਆ। ਸਾਰੀ ਦੁਨੀਆ ਦਾ ਰਾਜਾ ਦੁਖੀ ਹੁੰਦਾ ਹੈ, ਹਰੀ ਦਾ ਨਾਮ ਜਪ ਕਰਕੇ ਹੀ ਪੁਰਸ਼ ਸੁਖੀ ਹੋ ਸਕਦਾ ਹੈ। ਲਾਖ ਕਰੋਰੀ ਬੰਧਨ ਪਰੈ, ਹਰਿ ਕਾ ਨਾਮ ਜਪਤ ਨਿਸਤਰੈ। ਲੱਖਾਂ ਤੇ ਕਰੋੜਾਂ ਪਏ ਹੋਏ ਵਿਘਨਾਂ ਦੇ ਬੰਧਨ ਨੂੰ ਹਰੀ ਦਾ ਨਾਮ ਜਪ ਕੇ ਪੁਰਸ਼ ਤਰ ਜਾਂਦਾ ਹੈ। ਅਨਿਕ ਮਾਇਆ ਰੰਗ ਤਿਖ ਨ ਬੁਝਾਵੈ, ਹਰਿ ਕਾ ਨਾਮ ਜਪਤ ਆਘਾਵੈ। ਮਾਇਆ ਦੇ ਅਨੇਕਾਂ ਰੰਗ ਪਿਆਸ ਨਹੀਂ ਮਿਟਾ ਸਕਦੇ, ਹਰੀ ਦਾ ਨਾਮ ਜਪ ਕਰਕੇ ਤ੍ਰਿਪਤ ਹੋ ਜਾਂਦਾ ਹੈ। ਜਹ ਮਾਰਗ ਇਹ ਜਾਤ ਇਕੇਲਾ, ਤੈ ਹਰਿ ਕਾ ਨਾਮ ਸੰਗ ਹੋਤ ਸੁਹੇਲਾ। ਜਿਸ ਰਸਤੇ ਵਿੱਚ ਇਹ ਜੀਵ ਇਕੱਲਾ ਜਾਂਦਾ ਹੈ, ਉੱਥੇ ਹਰੀ ਦਾ ਨਾਮ ਸੁਖਦਾਈ ਹੁੰਦਾ ਹੈ। ਐਸਾ ਨਾਮ ਮਨ ਸਦਾ ਧਿਆਈਐ, ਨਾਨਕ ਗੁਰਮੁਖ ਪਰਮ ਗਤਿ ਪਾਈਐ। ਹੇ ਮੇਰੇ ਮਨ, ਐਸਾ ਨਾਮ ਸਦਾ ਹੀ ਜਪੀਏ ਤਾਂ ਗੁਰਾਂ ਦੁਆਰੇ ਮੁਕਤੀ ਪਾ ਲਈਦੀ ਹੈ। ਛੂਟਤ ਨਾਹੀ ਕੋਟ ਲਖ ਬਾਈ, ਨਾਮ ਜਪਤ ਤੈ ਪਾਰ ਪਰਾਈ। ਜਿੱਥੇ ਕਰੋੜਾਂ ਤੇ ਲੱਖਾਂ ਬਾਹਾਂ ਨਾਲ ਛੁੱਟਿਆ ਨਹੀਂ ਜਾਂਦਾ, ਉੱਥੋਂ ਨਾਮ ਜਪ ਕਰਕੇ ਪਾਰ ਪੈ ਜਾਈਦਾ ਹੈ। ਅਨਿਕ ਬਿਘਨ ਜੈ ਆਏ ਸੰਘਾਰੈ, ਹਰਿ ਕਾ ਨਾਮ ਤਤਕਾਲ ਉਧਾਰੈ। ਅਨੇਕਾਂ ਵਿਘਨ ਜਿਸ ਨੂੰ ਆਣ ਕੇ ਦਬਾ ਲੈਣ, ਹਰੀ ਦਾ ਨਾਮ ਉਸ ਨੂੰ ਛਿਣ ਵਿੱਚ ਬਚਾ ਲੈਂਦਾ ਹੈ। ਅਨਿਕ ਜੋਨ ਜਨਮੈ ਮਰ ਜਾਮ, ਨਾਮ ਜਪਤ ਪਾਵੈ ਬਿਸਰਾਮ। ਜੇ ਅਨੇਕਾਂ ਜੂਨਾਂ ਵਿੱਚ ਜੰਮਦਾ ਤੇ ਮਰਦਾ ਹੈ, ਉਹ ਨਾਮ ਜਪ ਕਰਕੇ ਟਿਕਾਉ ਪਾ ਲੈਂਦਾ ਹੈ। ਹਉ ਮੈਲਾ ਮਲ ਕਬਹੂ ਨ ਧੋਵੈ, ਹਰਿ ਕਾ ਨਾਮ ਕੋਟਿ ਪਾਪ ਖੋਵੈ। ਹੰਕਾਰ ਦੀ ਮੈਲ ਕਦੇ ਨਹੀਂ ਧੋ ਸਕਦਾ, ਹਰੀ ਦਾ ਨਾਮ ਕਰੋੜਾਂ ਪਾਪਾਂ ਨੂੰ ਨਾਸ਼ ਕਰ ਦਿੰਦਾ ਹੈ। ਐਸਾ ਨਾਮ ਜਪੋ ਮਨ ਰੰਗ, ਨਾਨਕ ਪਾਈਐ ਸਾਧ ਕੇ ਸੰਗ। ਹੇ ਮੇਰੇ ਮਨ, ਐਸੇ ਨਾਮ ਨੂੰ ਪ੍ਰੇਮ ਨਾਲ ਜਪ, ਨਾਮ ਸਾਧੂ ਦੀ ਸੰਗਤ ਵਿੱਚੋਂ ਹੀ ਪਾਈਦਾ ਹੈ। ਜਹ ਮਾਰਗ ਕੇ ਗਨੇ ਜਾਏ ਨਾ ਕੋਸਾ, ਤੈ ਹਰਿ ਕਾ ਨਾਮ ਊਹਾ ਸੰਗ ਤੋਸਾ। ਜਿਸ ਰਸਤੇ ਦੇ ਕੋਹ ਗਿਣੇ ਨਹੀਂ ਜਾ ਸਕਦੇ, ਹਰੀ ਦਾ ਨਾਮ ਉੱਥੇ ਨਾਲ ਭੋਜਨ ਹੋਵੇਗਾ। ਜਹ ਪੈਡੇ ਮਹਾ ਅੰਧ ਗੁਬਾਰਾ, ਹਰਿ ਕਾ ਨਾਮ ਸੰਗ ਉਜਿਆਰਾ।
ਜਿਸ ਰਸਤੇ ਬਹੁਤ ਹੀ ਅੰਧ ਹਨੇਰਾ ਹੈ, ਹਰੀ ਦਾ ਨਾਮ ਉੱਥੇ ਨਾਲ ਚਾਨਣਾ ਹੋਵੇਗਾ। ਜਹਾਂ ਪੰਥ ਤੇਰਾ ਕੋ ਨ ਸਿਵਾਨੁ, ਹਰਿ ਕਾ ਨਾਮ ਤਹ ਨਾਲ ਪਛਾਨੁ। ਜਿਸ ਰਸਤੇ ਵਿੱਚ ਤੇਰਾ ਕੋਈ ਜਾਣੂ ਨਹੀਂ ਹੋਵੇਗਾ, ਹਰੀ ਦਾ ਨਾਮ ਉੱਥੇ ਨਾਲ ਤੇਰਾ ਜਾਣੂ ਹੋਵੇਗਾ। ਜਹ ਮਹਾ ਭਿਆਨ ਤਪਤ ਬਹੁ ਘਾਮ, ਤਹ ਹਰਿ ਕੇ ਨਾਮ ਕੀ ਤੁਮ ਊਪਰ ਛਾਮ। ਜਿੱਥੇ ਅਤੀ ਭਿਆਨਕ ਧੁੱਪ ਦੀ ਬਹੁਤ ਤਪਸ਼ ਹੁੰਦੀ ਹੈ, ਉੱਥੇ ਹਰੀ ਦੇ ਨਾਮ ਦੀ ਤੇਰੇ ਉੱਤੇ ਛਾਂ ਹੋਵੇਗੀ। ਜਹਾਂ ਤ੍ਰਿਖਾ ਮਨ ਤੁਝ ਆਕਰਖੈ, ਤਹ ਨਾਨਕ ਹਰਿ ਹਰਿ ਅੰਮ੍ਰਿਤ ਬਰਖੈ। ਜਿੱਥੇ ਤੇਰੇ ਮਨ ਨੂੰ ਤ੍ਰੇਹ ਬਹੁਤ ਸੁਕਾਏਗੀ, ਉੱਥੇ ਹਰੀ ਹਰਿ ਨਾਮ ਦਾ ਤੇਰੇ ਉੱਤੇ ਅੰਮ੍ਰਿਤ ਜਲ ਵਰਸੇਗਾ। ਭਗਤ ਜਨਾਂ ਕੀ ਬਰਤਨ ਨਾਮ, ਸੰਤ ਜਨਾਂ ਕੈ ਮਨ ਬਿਸਰਾਮ। ਭਗਤ ਜਨਾਂ ਦੀ ਵਰਤਨ ਕੇਵਲ ਇੱਕ ਨਾਮ ਹੈ, ਜੋ ਸੰਤ ਜਨਾਂ ਦੇ ਹਿਰਦੇ ਵਿੱਚ ਵਸਦਾ ਹੈ। ਹਰਿ ਕਾ ਨਾਮ ਦਾਸ ਕੀ ਓਟ, ਹਰਿ ਕੈ ਨਾਮ ਉਧਰੇ ਜਨ ਕੋਟ। ਹਰੀ ਦਾ ਨਾਮ ਦਾਸਾਂ ਦੀ ਓਟ ਹੈ। ਹਰੀ ਦੇ ਨਾਮ ਨਾਲ ਕਰੋੜਾਂ ਹੀ ਜੀਵ ਤਰ ਗਏ ਹਨ। ਹਰਿ ਜਸ ਕਰਤ ਸੰਤ ਦਿਨ ਰਾਤ, ਹਰਿ ਹਰਿ ਔਖਦ ਸਾਧ ਕਮਾਤ। ਸੰਤ ਜਨ ਹਰੀ ਦਾ ਜਸ ਰਾਤ ਦਿਨ ਕਰਦੇ ਹਨ। ਹਰਿ ਹਰਿ ਨਾਮ ਦੀ ਦੁਆਈ ਸੰਗਤ ਜਨ ਕਮਾਉਂਦੇ ਹਨ। ਹਰਿ ਹਰਿ ਜਨ ਕੈ ਨਾਮ ਨਿਧਾਨ, ਪਾਰਬ੍ਰਹਮ ਜਨ ਕੀਨੋ ਦਾਨ। ਹਰੀ ਦੇ ਦਾਸਾਂ ਦਾ ਹਰੀ ਦਾ ਨਾਮ ਖਜ਼ਾਨਾ ਹੈ, ਜੋ ਪਰਮੇਸ਼ਰ ਨੇ ਆਪਣੇ ਦਾਸਾਂ ਨੂੰ ਦਾਨ ਕੀਤਾ ਹੈ। ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੈ ਬਿਰਤ ਬਿਬੇਕੈ। ਜੋ ਮਨ ਤਨ ਕਰਕੇ ਇਸ ਦੇ ਰੰਗ ਵਿੱਚ ਰੰਗੇ ਹੋਏ ਹਨ, ਉਹਨਾਂ ਦਾਸਾਂ ਦੀ ਬਿਰਤੀ ਗਿਆਨ ਵਾਲੀ ਹੋਈ ਹੈ। ਹਰਿ ਕਾ ਨਾਮ ਜਨ ਕੋ ਮੁਕਤ ਜੁਗਤ, ਹਰਿ ਕੈ ਨਾਮ ਜਨ ਕੋ ਤ੍ਰਿਪਤ ਭੁਗਤ। ਹਰੀ ਦਾ ਨਾਮ ਦਾਸਾਂ ਨੂੰ ਮੁਕਤੀ ਦੀ ਜੁਗਤੀ ਹੈ। ਹਰੀ ਦਾ ਨਾਮ ਦਾਸਾਂ ਨੂੰ ਭੋਜਨ ਦੀ ਤ੍ਰਿਪਤੀ ਹੈ। ਹਰਿ ਕਾ ਨਾਮ ਜਨ ਕਾ ਰੂਪ ਰੰਗ, ਹਰਿ ਨਾਮ ਜਪਤ ਕਬ ਪਰੈ ਨ ਭੰਗ। ਹਰੀ ਦਾ ਨਾਮ ਦਾਸਾਂ ਦਾ ਰੂਪ ਤੇ ਰੰਗ ਹੈ। ਹਰੀ ਦਾ ਨਾਮ ਜਪਦਿਆਂ ਕੋਈ ਵਿਘਨ ਨਹੀਂ ਪੈਂਦਾ। ਹਰਿ ਕਾ ਨਾਮ ਜਨ ਕੀ ਵਡਿਆਈ, ਹਰਿ ਕੈ ਨਾਮ ਜਨ ਸੋਭਾ ਪਾਈ। ਹਰੀ ਦਾ ਨਾਮ ਦਾਸਾਂ ਦੀ ਵਡਿਆਈ ਹੈ। ਹਰੀ ਦੇ ਨਾਮ ਨਾਲ ਦਾਸ ਸੋਭਾ ਪਾਉਂਦੇ ਹਨ। ਹਰਿ ਕਾ ਨਾਮ ਜਨ ਕੋ ਭੋਗ ਜੋਗ, ਹਰਿ ਨਾਮ ਜਪਤ ਕਛ ਨਹੀਂ ਬਿਯੋਗ। ਹਰੀ ਦਾ ਨਾਮ ਦਾਸਾਂ ਨੂੰ ਭੋਗ ਤੇ ਜੋਗ ਹੈ। ਹਰੀ ਦਾ ਨਾਮ ਜਪਦਿਆਂ ਕੁਝ ਦੁੱਖ ਨਹੀਂ ਹੁੰਦਾ। ਜਨ ਰਾਤਾ ਹਰਿ ਨਾਮ ਕੀ ਸੇਵਾ, ਨਾਨਕ ਪੂਜੈ ਹਰਿ ਹਰਿ ਦੇਵਾ। ਦਾਸ ਹਰੀ ਨਾਮ ਦੀ ਸੇਵਾ 'ਚ ਰੰਗਿਆ ਹੋਇਆ ਹੈ, ਉਹ ਪ੍ਰਕਾਸ਼ ਰੂਪ ਹਰੀ ਨੂੰ ਪੂਜਦਾ ਹੈ। ਹਰਿ ਹਰਿ ਜਨ ਕੈ ਮਾਲ ਖਜੀਨਾ, ਹਰਿ ਧਨ ਜਨ ਕੋ ਆਪ ਪ੍ਰਭ ਦੀਨਾ। ਹਰੀ ਹਰਿ ਨਾਮ ਦਾਸਾਂ ਨੂੰ ਧਨ ਦਾ ਖਜ਼ਾਨਾ ਹੈ। ਹਰੀ ਨਾਮ ਦਾ ਧਨ ਦਾਸਾਂ ਨੂੰ ਪ੍ਰਭੂ ਨੇ ਆਪ ਦਿੱਤਾ ਹੈ। ਹਰਿ ਹਰਿ ਜਨ ਕੈ ਓਟ ਸਥਾਣੀ, ਹਰਿ ਪ੍ਰਤਾਪ ਕਤ ਅਵਰ ਨ ਜਾਣੀ। ਹਰੀ ਨਾਮ ਹਰੀ ਦੇ ਦਾਸਾਂ ਦਾ ਤਕੜਾ ਆਸਰਾ ਹੈ। ਹਰੀ ਦੇ ਪ੍ਰਤਾਪ ਕਰਕੇ ਦਾਸ ਹੋਰ ਕਿਸੇ ਨੂੰ ਨਹੀਂ ਜਾਣਦੇ। ਓਤ ਪੋਤ ਜਨ ਹਰਿ ਰਸ ਰਾਤੇ, ਸੁਨ ਸਮਾਧ ਨਾਮ ਰਸ ਮਾਤੇ। ਤਾਣੇ ਪੇਟੇ ਵਾਂਗੂ ਦਾਸ ਹਰੀ ਦੇ ਆਨੰਦ ਵਿੱਚ ਰਤੇ ਹੋਏ ਹਨ। ਇੱਕ ਰਸ ਸਮਾਧੀ ਲਾ ਕੇ ਨਾਮ ਰਸ ਦੇ ਵਿੱਚ ਮਸਤ ਹਨ। ਆਠ ਪਹਿਰ ਜਨ ਹਰਿ ਹਰਿ ਜਪੈ, ਹਰਿ ਕਾ ਭਗਤ ਪ੍ਰਗਟ ਨਹੀਂ ਛਪੈ। ਅੱਠੇ ਪਹਿਰ ਦਾਸ ਹਰੀ ਹਰਿ ਨਾਮ ਜਪਦੇ ਹਨ। ਹਰੀ ਦਾ ਭਗਤ ਪ੍ਰਗਟ ਹੁੰਦਾ ਹੈ, ਛੁਪਦਾ ਨਹੀਂ।
ਹਰਿ ਕੀ ਭਗਤ ਮੁਕਤ ਬਹੁ ਕਰੈ। ਹਰੀ ਦੀ ਭਗਤ ਨੇ ਬਹੁਤ ਜੀਵ ਮੁਕਤ ਕੀਤੇ ਹਨ। ਨਾਨਕ ਜਨ ਸੰਗ ਕੇਤੇ ਤਰੈ। ਭਗਤਾਂ ਨਾਲ ਮਿਲ ਕੇ ਅਨੇਕਾਂ ਤਰ ਗਏ ਹਨ। ਪਾਰਜਾਤ ਇਹ ਹਰਿ ਕੋ ਨਾਮ ਕਾਮਧੇਨ ਹਰਿ ਹਰਿ ਗੁਣ ਗਾਮ। ਇਹ ਹਰੀ ਦਾ ਨਾਮ ਹੀ ਕਲਪ ਬ੍ਰਿਛ ਹੈ। ਹਰੀ ਦੇ ਗੁਣ ਗਾਉਣੇ ਕਾਮਧੇਨ ਗਊ ਹੈ। ਸਭ ਤੇ ਊਤਮ ਹਰਿ ਕੀ ਕਥਾ ਨਾਮ ਸੁਨਤ ਦਰਦ ਦੁਖ ਲਥਾ। ਹਰੀ ਦੀ ਕਥਾ ਸਭ ਤੋਂ ਉੱਤਮ ਹੈ। ਨਾਮ ਸੁਣ ਕੇ ਦੁੱਖ ਦਰਦ ਲਹਿ ਜਾਂਦਾ ਹੈ। ਨਾਮ ਕੀ ਮਹਿਮਾ ਸੰਤ ਰਿਦ ਵਸੈ, ਸੰਤ ਪ੍ਰਤਾਪ ਦੁਰਤ ਸਭ ਨਸੈ। ਨਾਮ ਦੀ ਮਹਿਮਾ ਸੰਤਾਂ ਦੇ ਹਿਰਦੇ ਵਿੱਚ ਵਸਦੀ ਹੈ। ਸੰਤਾਂ ਦੇ ਪ੍ਰਤਾਪ ਕਰਕੇ ਸਾਰੇ ਪਾਪ ਨੱਸ ਜਾਂਦੇ ਹਨ। ਸੰਤ ਕਾ ਸੰਗ ਵਡਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤਾਂ ਦੀ ਸੰਗਤ ਵੱਡੇ ਭਾਗਾਂ ਕਰਕੇ ਪਾਈਦੀ ਹੈ। ਸੰਤਾਂ ਦੀ ਸੇਵਾ ਕਰਕੇ ਨਾਮ ਜਪੀਦਾ ਹੈ। ਨਾਮ ਤੁਲ ਕੁਛ ਅਵਰ ਨ ਹੋਏ, ਨਾਨਕ ਗੁਰਮੁਖ ਨਾਮ ਪਾਵੈ ਜਨ ਕੋਇ। ਨਾਮ ਦੇ ਬਰਾਬਰ ਕੁਝ ਹੋਰ ਨਹੀਂ ਹੋ ਸਕਦਾ। ਗੁਰੂ ਜੀ ਫਰਮਾਉਂਦੇ ਹਨ, ਗੁਰਾਂ ਦੁਆਰੇ ਨਾਮ ਨੂੰ ਕੋਈ ਕੋਈ ਦਾਸ ਹੀ ਪਾਉਂਦਾ ਹੈ।